ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਫੇਸਬੁੱਕ ਤੇ YouTube family, ਕੀ ਹਾਲ ਚਾਲ ਆ ਸਾਰਿਆਂ ਦੀ? ਉਮੀਦ ਕਰਦੀ ਕਿ ਸਾਰੇ ਜਣੇ ਵਧੀਆ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਹਾਡਾ ਮੇਰੇ ਅੱਜ ਦੇ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ ਜੀ, ਜੱਸੀ ਸਿੱਧੂ 3829 YouTube channel ਤੇ। ਤੇ ਆਪਾਂ ਲੱਗੇ ਹਾਂ ਜੀ ਸਬਜ਼ੀ ਨੂੰ ਤੜਕਾ ਲਾਉਣ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਫੋਨ ਰੱਖ ਦਿੰਨੇ ਆ ਜੀ ਇੱਥੇ, ਠੀਕ ਆ। ਤੇ ਕਿੱਧਰ ਗਿਆ? ਟਿਕ ਜਾ ਭਰਾਵਾ। ਤੇ ਸਬਜ਼ੀ ਨੂੰ ਤੜਕਾ ਲੱਗ ਰਿਹਾ ਜੀ। ਸਬਜ਼ੀ ਆਪਾਂ ਬਣਾਉਣ ਲੱਗੇ ਹਾਂ ਗੋਭੀ ਤੇ ਆਲੂ ਤੇ ਬੰਦ ਗੋਭੀ, ਤਿੰਨ ਤਰ੍ਹਾਂ ਦੀ ਸਬਜ਼ੀ ਨੂੰ ਲੱਗੇ ਆਪਾਂ ਤੜਕਾ ਲਾਉਣ। ਤੇ ਜਿਹੜੀਆਂ ਕੁਝ ਕੁ ਜ਼ਿੰਮੇਦਾਰੀਆਂ ਹੁੰਦੀਆਂ ਨਾ, ਬੰਦੇ ਨੂੰ ਰੋਲ ਕੇ ਰੱਖ ਦਿੰਦੀਆਂ। ਪਤਾ ਕਿਉਂ? ਜਿਹੜੀਆਂ ਜ਼ਿੰਮੇਦਾਰੀਆਂ ਇੱਕ ਇਨਸਾਨ ਤੇ ਪੈ ਜਾਣ ਨਾ, ਇਨਸਾਨ ਨੂੰ ਨਾ ਜਿਉਂਦਿਆਂ 'ਚ ਰੱਖਦੀਆਂ ਤੇ ਨਾ ਉਹ ਮਰਿਆਂ 'ਚ ਰੱਖਦੀਆਂ। ਜ਼ਿੰਮੇਦਾਰੀਆਂ ਚੀਜ਼ ਹੀ ਇਹੋ ਜਿਹੀ ਆ। ਤੇ ਬੰਦਾ ਕਰੇ ਤਾਂ ਕਰੇ ਕੀ, ਹਨਾ? ਨਾ ਤਾਂ ਕੰਮ ਕਰੇ ਬਿਨਾਂ ਸਰਦਾ, ਨਾ ਰੋਟੀ ਖਾਧੀ ਬਿਨਾਂ ਸਰਦਾ। ਜੇ ਰੱਬ ਇੱਕ ਢਿੱਡ ਨਾ ਲਾਉਂਦਾ ਤੇ ਇੱਕ ਲੋਕਾਂ ਨੂੰ ਵਿਆਹ ਦੇ ਚੱਕਰ 'ਚ ਨਾ ਪਾਉਂਦਾ, ਤੇ ਲੋਕਾਂ ਨੇ ਕਦੇ ਗਰੀਬੀ ਦੇ ਪਿੱਟਣੇ ਨਹੀਂ ਸੀ ਪਿੱਟਣੇ। ਲੋਕਾਂ ਨੇ ਹੱਸਦਿਆਂ ਖੇਡਦਿਆਂ ਨੇ ਆਰਾਮ ਨਾਲ ਐਸ਼ ਦੀ ਜ਼ਿੰਦਗੀ ਜਿਉਣੀ ਸੀਗੀ। ਪਰ ਰੱਬ ਨੇ ਨਾ, ਚਲੋ ਜੋ ਕੀਤਾ ਚੰਗਾ ਕੀਤਾ, ਉਹ ਆਪਦੇ ਹਿਸਾਬ ਨਾਲ ਚੱਲਿਆ, ਹਨਾ। ਆਪਣੀ ਸੋਚ ਤਾਂ ਕੁਛ ਕਹਿੰਦੀ ਹੈ ਤੇ ਰੱਬ ਕੁਛ ਸੋਚਦਾ। ਪਰਮਾਤਮਾ ਜੋ ਸੋਚਦਾ, ਜੋ ਕਰਦਾ, ਵਧੀਆ, ਉਹਦੀ ਦੁਨੀਆ ਬਣਾਈ ਆ, ਦੁਨੀਆ ਸਾਜੀ ਆ, ਹਨਾ, ਕੁਛ ਸੋਚ ਕੇ ਸਾਜੀ ਆ। ਤੇ ਪਰ ਔਖਾ ਬਹੁਤ ਆ, ਹਨਾ, ਵੀ ਜ਼ਿੰਮੇਦਾਰੀਆਂ ਦੇ ਵਿੱਚ ਭੱਜਣਾ ਬਹੁਤ ਔਖਾ ਹੈ। ਆਹ ਕਰ ਓਏ, ਉਹ ਕਰ ਓਏ, ਸਾਰਾ ਦਿਨ। ਤੇ ਖਾਣੀਆਂ ਆਥਣ ਨੂੰ ਦੋ ਰੋਟੀਆਂ ਹੀ ਆ। ਉਹ ਜਿਵੇਂ ਪਿੱਛੇ ਜਿਹੇ ਆਇਆ ਸੀਗਾ ਇੱਕ ਧਾਰਮਿਕ ਗੀਤ, ਕਹਿੰਦਾ, "ਖਰੀਆਂ ਕਮਾ ਲੈ ਚਾਹੇ ਕਮਾ ਲੈ ਕੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ।" ਸਾਰਾ ਦਿਨ ਮਰੂ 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 ਕਰਦਿਆਂ ਨੂੰ ਲੰਘ ਜਾਂਦਾ। ਭੱਜ ਲੋ ਓਏ, ਲੁੱਟ ਲਏ ਓਏ, ਮਰ ਗਏ ਓਏ, ਖਾ ਲੋ ਓਏ, ਪੀ ਲੋ ਓਏ, ਬਹਿ ਜਾਓ ਓਏ, ਸਾਰਾ ਦਿਨ ਇਹਨਾਂ ਕੰਮਾਂ 'ਚ ਹੀ ਲੰਘ ਜਾਂਦਾ। ਜੇ ਬਿੰਦ ਵਿਹਲੇ ਆ ਤਾਂ ਕਹੀਦਾ ਤਾਂ ਬਹਿ ਕੇ 2 ਮਿੰਟ ਰੈਸਟ ਕਰ ਲਈਏ, ਤੇ ਜੇ ਕੰਮ ਪਏ ਹੁੰਦੇ ਆ ਫਿਰ ਕਹੀਦਾ ਭੱਜ ਭੱਜ ਕੇ ਨਿਬੇੜ ਕੇ, ਆਹ ਨਾ ਰਹਿ ਜੇ, ਉਹ ਨਾ ਰਹਿ ਜੇ, ਸਾਰਾ ਦਿਨ ਐਵੇਂ ਹੀ ਲੰਘ ਜਾਂਦਾ। ਚਲੋ ਦੁਨੀਆਦਾਰੀ ਆ, ਹਨਾ, ਕੀ ਕਰੀਏ ਫਿਰ, ਮਜਬੂਰੀਆਂ ਏ। ਕੁਛ ਭੱਜਣ ਲਈ ਮਜਬੂਰ ਕਰ ਦਿੰਦੀਆਂ, ਕੁਛ ਬੈਠ ਕੇ ਖਾਣ ਲਈ ਮਜਬੂਰ ਕਰ ਦਿੰਦੀਆਂ, ਕੁਛ ਮਜਬੂਰੀਆਂ ਰਾਤ ਨੂੰ ਸੌਣ ਲਈ ਮਜਬੂਰ ਕਰ ਦਿੰਦੀਆਂ। ਹਜੇ ਤਾਂ ਪਰਮਾਤਮਾ ਦਾ ਸ਼ੁਕਰ ਆ ਜਿਹਨੇ ਰਾਤ ਬਣਾਈ ਆ, ਹਨਾ, ਵੀ ਆਪਾਂ ਸੌਂ ਵੀ ਜਾਂਦੇ ਆ। ਤੇ ਜੇ ਰੱਬ ਰਾਤ ਵੀ ਨਾ ਬਣਾਉਂਦਾ ਤੇ ਲੋਕਾਂ ਨੇ ਤਾਂ ਧੰਦੇ ਪਿੱਟ ਪਿੱਟ ਹੀ ਮਰ ਜਾਣਾ ਸੀ। ਮੇਰੇ ਵਰਗੀ ਨੇ ਤਾਂ ਜਮਾਂ ਹੀ ਨਹੀਂ ਸਾਹ ਲਿਆ ਕਰਨਾ ਸੀ। ਮੈਂ ਤਾਂ ਹੁਣ ਨਹੀਂ ਬਿੰਦ ਸਾਹ ਲੈਂਦੀ, ਹੁਣ ਮੈਨੂੰ ਐਂ ਹੁੰਦਾ ਵੀ ਆਹ ਨਿਬੜ ਗਿਆ, ਆਹ ਕਰ ਲਾਂ, ਆਹ ਨਿਬੜ ਗਿਆ, ਹੁਣ ਮੈਂ ਤੜਕਾ ਲਾਉਂਗੀ, ਭਾਂਡੇ ਮਾਂਜਣੇ ਆ, ਤੇ ਫਿਰ ਜਦ ਨੂੰ ਸਬਜ਼ੀ ਬਣ ਜੂਗੀ, ਫਿਰ ਮੈਂ ਚਾਰ ਫੁਲਕੇ ਲਾਹ ਕੇ ਤੇ ਫਿਰ ਮੈਂ ਉੱਧਰ ਪਿੰਡ 'ਚ ਚਲੀ ਜਾਊਂਗੀ। ਉੱਧਰ ਵੀ ਜਾ ਕੇ ਕੋਈ ਦਾਲ ਪਾਣੀ ਦਾ ਵੇਖਣਾ। ਫਿਰ ਮੈਨੂੰ ਰਾਤ ਦੇ 9 ਵੱਜ ਜਾਂਦੇ ਆ, ਹਨੇਰਾ ਹੋ ਜਾਂਦਾ। ਰਾਤ ਵੀ ਮੈਂ 9:30 ਵਜੇ ਆਈ ਹਾਂ। ਤੇ ਹੁਣ ਮੇਰੇ ਸਬਜ਼ੀ ਚੀਰਦੀ ਦੇ ਹੱਥ ਤੇ ਪਤਾ ਨਹੀਂ ਕੀ ਬਣ ਗਿਆ ਆਹ, ਉਹਦੇ ਨਾਲ ਕਰਦ ਨਾਲ ਹੋ ਗਿਆ। ਕਿੰਨਾ ਚਿਰ ਕਰਦ ਚਲਾਈ ਗਈ। ਤੇ ਕਰਿਆ ਜਿੱਤੇ ਕਰਿਆ ਕੀ ਜਾਵੇ ਹਨਾ, ਕੁਛ ਨਹੀਂ ਬਣਦਾ ਗਾ, ਕਰਿਆ ਕੋਈ ਹੱਲ ਹੁੰਦਾ ਹੀ ਨਹੀਂ ਆਪਦਾ, ਜਿੰਨਾ ਮਰਜ਼ੀ ਆਪਾਂ ਕਹੀ ਜਾਈਏ। ਚਲੋ ਜੋ ਮਾਲਕ ਨੇ ਕਰਨਾ ਉਹਨੇ ਉਹੀ ਕਰਨਾ, ਜੋ ਉਹਨੂੰ ਚੰਗਾ ਲੱਗਦਾ ਬਸ ਠੀਕ ਆ, ਜੋ ਉਹਦੀ ਮਰਜ਼ੀ ਆ ਹਨਾ, ਉਹਨੇ ਦੁਨੀਆ ਸਾਜੀ ਆ। ਤੇ ਆਪਾਂ ਅੱਜ ਬਣਾਉਣ ਲੱਗੇ ਆ ਬੰਦ ਗੋਭੀ, ਆਲੂ ਤੇ ਇੱਕ ਆਪਾਂ ਬਣਾਉਣੇ ਆ ਜੀ ਗੋਭੀ, ਫੁੱਲ ਗੋਭੀ। ਤੇ ਹੁਣ ਮੈਂ ਤੁਹਾਨੂੰ ਜਗਮੀਤ ਕੋਲੇ ਲੈ ਕੇ ਚੱਲਦੀ ਆ। ਉਹ ਕਹਿੰਦੀ ਮੇਰਾ ਵੀ, ਮੈਨੂੰ ਵੀ ਦਿਖਾ ਦਿਓ ਵੀ ਮੈਂ ਵੀ ਸਬਜ਼ੀ ਉਹ ਕਰੀ ਜਾਂਦਾ ਐ। ਲਓ ਜਗਮੀਤ ਨੂੰ ਦੇਖੋ ਭਾਈ। ਲੈ। ਦੇਖੋ ਇੱਧਰ ਜਗਮੀਤ ਸਾਡਾ ਪਾਣੀ ਪਾ ਰਿਹਾ ਹੈ ਭਾਈ। ਲੈ ਸਾਰੇ ਦਰਖਤ ਭਰਤੇ, ਉੱਧਰ ਪਾਤਾ ਪਾਣੀ ਉਹਨੇ ਸਬਜ਼ੀ ਨੂੰ। ਉੱਧਰ ਸਾਡਾ ਧਨੀਆ ਧੁਨੀਆ ਬੀਜਿਆ ਤੇ ਇੱਧਰ ਸਾਡਾ ਟੁੱਲੂ ਪੰਪ ਚੱਲੀ ਜਾਂਦਾ ਤੇ ਉੱਧਰ ਆਪਣਾ ਕੀ ਉਹਨੂੰ ਕਹਿੰਦੇ, ਅਮਰੂਦ ਨੂੰ ਪਾਤਾ।
ਹਾਂ।
ਚੱਲ ਠੀਕ ਆ। ਛਿੜਕ ਦੇ, ਛਿੜਕ ਦੇ ਮਾੜਾ ਜਿਹਾ ਇੱਧਰ, ਇੱਧਰ ਬਾਹਲਾ ਨਾ ਛਿੜਕੀ ਓਏ, ਮੇਰੇ ਤੇ ਨਾ ਪਾ, ਠੰਡਾ ਪਾਣੀ ਆ, ਲੀੜੇ ਭਿੱਜਦੇ ਨਾਲੇ ਮੇਰੇ। ਛਿੜਕ ਦੇ ਸਾਰੇ। ਇੱਧਰ ਰੇਤਾ ਜੇ ਤੇ ਵੀ ਛਿੜਕ ਦੇ। ਮੂਹਰੇ ਨੂੰ ਨੱਪੀਂ ਪੈਪ ਤੇ ਟੁੱਲੂ ਪੰਪ ਬੰਦ ਕਰਦੀਂ, ਪਾਣੀ ਭਰ ਨਾ ਜਾਵੇ, ਟੈਂਕੀ ਡੁੱਲੀ ਨਾ ਜਾਵੇ, ਉੱਥੇ ਧਿਆਨ ਰੱਖੀਂ, ਪਾਣੀ ਡੁੱਲੂਗਾ। ਨਹਾ ਨੂਹ ਲਾ ਤੂੰ ਵੀ ਹੁਣ। ਮੈਂ ਤੜਕਾ ਲਾ ਦਿਆਂ ਸਬਜ਼ੀ ਨੂੰ ਤੇ ਸਬਜ਼ੀ ਨੂੰ ਤੜਕਾ ਲਾ ਕੇ ਤੇ ਫੇਰ ਦੂਜਾ ਲੈ ਚੱਲਾਂਗੇ ਟਾਈਮ ਨਾਲ। ਡੱਬੀ ਨਹੀਂ ਥਿਆਈ, ਨਹੀਂ ਮੈਂ ਚੁੱਲ੍ਹੇ ਤੇ ਲਾ ਦੇਣਾ ਸੀ ਤੜਕਾ ਤਾਂ। ਪੰਗੇ ਨਾ ਕਰ ਭਾਈ, ਸ਼ਰਾਰਤ ਨਾ ਕਰ। ਤੇ ਇੱਧਰ ਆਪਣੇ ਲੱਗੀ ਜਾਂਦਾ ਤੜਕਾ ਸਬਜ਼ੀ ਨੂੰ, ਦੇਖੋ ਇੱਧਰ। ਦੇਖੋ ਜੀ, ਸਬਜ਼ੀ ਨੂੰ ਤੜਕਾ ਲੱਗਦਾ ਪਿਆ ਏ। ਤੇ ਇੱਧਰ ਆਪਣੀ ਸਬਜ਼ੀ ਪਈ ਆ, ਇੱਧਰ ਭਾਂਡੇ ਭੁੰਡੇ ਪਏ ਆ। ਇੱਧਰੋਂ ਵਧੀਆ ਨਹੀਂ ਆਉਂਦੀ ਸੀ ਵੀਡੀਓ।